ਬਾਲਿਆਂ ਤੇ ਛੱਤਾਂ ਦੀ ਸਾਲ ਹੋ ਗਿਆ ਸਾਨੂੰ ਧੱਕੇ ਖਾਂਦਿਆਂ ਨੂੰ। ਹੈਂ, ਆਪ ਤਾਂ ਕੁਰਸੀਆਂ ਤੇ ਚੜ੍ਹ ਕੇ ਅੰਦਰ ਬੈਠੇ ਨੇ ਤੇ ਅਸੀਂ ਕਿੱਥੇ ਜਾਈਏ? ਹੈਂ, ਇਹ ਥੋੜ੍ਹਾ ਗੌਰਵ ਜੈਨ ਨੇ ਵਿਚਾਰੇ ਨੇ ਸਾਰੇ ਸਾਡੇ ਕੰਮ ਕਰਾਏ, ਕਾਗਜ਼ ਪੱਤਰ ਸਾਰੇ ਦਵਾਏ। ਤਾਂ
ਪਹਿਲਾਂ ਤਾਂ ਤੁਹਾਡਾ ਸਾਰਾ ਮੀਡੀਆ ਦਾ ਮੈਂ ਬਹੁਤ ਆਭਾਰੀ ਹਾਂ ਵੀ ਤੁਸੀਂ ਅੱਜ ਬਹੁਤ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਅੱਜ ਅਸੀਂ ਇਸ ਵਾਸਤੇ ਇੱਥੇ ਇਕੱਠੇ ਹੋਏ ਹਾਂ, ਸਾਰੇ ਸਾਡੇ ਸ਼ਹਿਰ ਨਿਵਾਸੀਆਂ, ਮੇਰੀਆਂ ਮਾਵਾਂ, ਭੈਣਾਂ, ਮੇਰੀਆਂ ਭਰਜਾਈਆਂ ਇੱਥੇ ਇਕੱਠੀਆਂ ਹੋਈਆਂ ਮੇਰੀਆਂ। ਕਾਰਨ ਇਹ ਆ ਜੀ, ਪਿਛਲੇ 1 ਸਾਲ ਤੋਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜਿਹਨੂੰ ਆਪਾਂ ਜ਼ਿਆਦਾਤਰ ਕਹਿੰਦੇ ਬਾਲੇ ਛੱਤਾਂ ਜਿਹਨਾਂ ਦੇ ਪਏ ਆ, ਉਹਨਾਂ ਨੂੰ ਆਪਾਂ ਲੈਂਟਰ ਵਾਲੇ ਮਕਾਨ ਦੇਣੇ ਆ। ਪਿਛਲੇ 1 ਸਾਲ ਤੋਂ ਇੰਨੇ ਲੋਕ ਪਰੇਸ਼ਾਨ ਆ ਵੀ ਤੁਹਾਨੂੰ ਦੱਸ ਨਹੀਂ ਸਕਦਾ। ਇਹਨਾਂ ਸਾਰਿਆਂ ਦਾ ਜਿਹੜਾ ਪਹਿਲਾਂ ਤਾਂ ਫਾਈਲ ਬਣਾਉਣ ਨੂੰ ਘੱਟੋ ਘੱਟ ਡੇਢ ਡੇਢ ਦੋ ਦੋ ਮਹੀਨੇ ਲੱਗਦੇ ਇਹਨਾਂ ਨੂੰ ਵੀ ਉਹ ਫਾਈਲ ਕੰਪਲੀਟ ਕਰਦੇ ਆ। ਫਾਈਲ ਕੰਪਲੀਟ ਕਰਨ ਤੋਂ ਬਾਅਦ ਨਗਰ ਕੌਂਸਲ ਨਕੋਦਰ ਜਿਹਨਾਂ ਦੇ ਫਾਈਲਾਂ ਜਮ੍ਹਾਂ ਹੋਏ ਨੂੰ ਵੀ 8 ਤੋਂ 10 ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਆ, ਕਈਆਂ ਦਾ ਸਾਲ ਹੋ ਚੁੱਕਾ। ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਇਹ ਬਰਸਾਤਾਂ ਤੋਂ ਬਾਅਦ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਆ, ਸਾਰਿਆਂ ਦੇ ਘਰ ਚੋ ਪਏ, ਕਈਆਂ ਦੇ ਬਾਲੇ ਡਿੱਗ ਪਏ, ਨਾ ਤਾਂ ਉਹ ਵਿਚਾਰੇ ਆਪਣੇ ਦੁਬਾਰਾ ਤੋਂ ਬਣਾ ਸਕਦੇ ਆ। ਕਾਰਨ ਕੀ ਆ, ਜੇ ਉਹ ਬਣਾਉਂਦੇ ਆ ਤਾਂ ਸਰਕਾਰ ਨੇ ਕਹਿਣਾ ਤੁਸੀਂ ਤਾਂ ਬਣਾ ਲਿਆ ਜੀ। ਉਹ ਵਿਚਾਰੇ ਕਈ ਤਾਂ ਪਰਿਵਾਰ ਇਹੋ ਜਿਹੇ ਆ ਵੀ ਜਿਹੜੇ ਆਪਣੇ ਘਰ ਛੱਡ ਕੇ ਕਿਰਾਏ ਤੇ ਰਹਿ ਰਹੇ ਆ, ਕਈ ਪਰਿਵਾਰ ਇਦਾਂ ਦੇ ਆ ਆਪਣੇ ਬੱਚਿਆਂ ਕੋਲ ਚਲੇ ਗਏ ਆ। ਮੇਰੀ ਸਰਕਾਰ ਨੂੰ ਇਹ ਬੇਨਤੀ ਆ ਵੀ ਦੇਖੋ, ਨਗਰ ਕੌਂਸਲ ਨਕੋਦਰ ਵੱਲੋਂ ਇਹਦੀ ਜੀਓ ਟੈਗਿੰਗ ਵੀ ਹੋ ਚੁੱਕੀ ਆ, ਅਪਰੂਵਲ ਵੀ ਮਿਲ ਚੁੱਕੀ ਆ, ਪਰ ਇਹਨਾਂ ਲੋਕਾਂ ਦੇ ਖਾਤਿਆਂ ਵਿੱਚ ਹੱਲੇ ਤੱਕ ਕੋਈ ਵੀ ਪੈਸਾ ਨਹੀਂ ਆ ਰਿਹਾ ਤਾਂ ਕਿ ਆਪਣੇ ਮਕਾਨ ਬਣਾ ਸਕਣ।
ਲਾਰਾ ਹੀ ਲਾਈ ਜਾਂਦੇ ਨੇ।
ਦੱਸੋ ਜੀ, ਇਹਨਾਂ ਦਾ ਆਹ ਸਾਡੇ ਆਂਟੀ ਖੜੇ ਆ, ਇਹ ਵਿਚਾਰੇ ਮਾਲਕ ਦੀ ਵੀ ਦੋਨੀ ਜਣੇ ਲੜਕੀਆਂ ਵਾ, ਲੜਕੀਆਂ ਆਪਣੇ ਆਪਣੇ ਘਰ ਵਿਆਹੀਆਂ ਵਾ।
ਨਾਲੇ ਬਿਮਾਰ ਰਹਿੰਦੇ ਆ।
ਇਹਨਾਂ ਦੀ ਛੱਤ ਡਿੱਗ ਪਈ ਆ। ਇਹ ਵਿਚਾਰੇ ਪਿਛਲੇ 1-1.5 ਮਹੀਨੇ ਤੋਂ ਇਸੇ ਕਰਕੇ ਬਾਹਰ ਬੈਠੇ ਵੀ ਬਾਕੀ ਛੱਤਾਂ ਵੀ ਨਾ ਡਿੱਗ ਪੈਣ ਇਹਨਾਂ ਦੀਆਂ। ਦੱਸੋ ਚਾਈ, ਤੁਸੀਂ ਕਰੋ ਗੱਲ।
ਬਾਲਿਆਂ ਤੇ ਛੱਤਾਂ ਦੀ ਸਾਲ ਹੋ ਗਿਆ ਸਾਨੂੰ ਧੱਕੇ ਖਾਂਦਿਆਂ ਨੂੰ। ਹੈਂ, ਆਪ ਤਾਂ ਕੁਰਸੀਆਂ ਤੇ ਚੜ੍ਹ ਕੇ ਅੰਦਰ ਬੈਠੇ ਨੇ ਤੇ ਅਸੀਂ ਕਿੱਥੇ ਜਾਈਏ? ਹੈਂ, ਇਹ ਥੋੜ੍ਹਾ ਗੌਰਵ ਜੈਨ ਨੇ ਵਿਚਾਰੇ ਨੇ ਸਾਰੇ ਸਾਡੇ ਕੰਮ ਕਰਾਏ, ਕਾਗਜ਼ ਪੱਤਰ ਸਾਰੇ ਦਵਾਏ, ਤਾਂ ਹੁਣ ਇਹ ਸਰਕਾਰ ਕੁਝ ਵੀ ਨਹੀਂ ਕਰਦੀ ਪਈ। ਜਦੋਂ ਮਰ ਗਿਆ ਉਦੋਂ ਉਹ ਕਰਨਗੇ ਸਾਨੂੰ।
ਸਰ, ਸਰਕਾਰ ਤਾਂ ਦੂਜੇ ਪਾਸੇ ਜੇ ਹੜ੍ਹ ਪੀੜਤ ਹੋਣ ਜਾਂ ਫਿਰ ਜਿਨ੍ਹਾਂ ਦੇ ਕਮਰੇ ਡਿੱਗੇ, ਵੱਡੇ ਮੁਆਵਜ਼ੇ
ਡਿੱਗੇ ਪਏ ਨਾ, ਕਮਰੇ ਤਾਂ ਡਿੱਗੇ ਪਏ।
ਅਸੀਂ ਤਾਂ ਦੇ ਚੁੱਕੇ ਹਾਂ ਜੀ।
ਦੇਖੋ, ਤੁਸੀਂ ਯਕੀਨ ਕਰਿਓ ਜੀ, ਇਸ ਸੰਬੰਧੀ ਮੇਰੀ ਮਾਨਯੋਗ ADC UD ਜਿਹੜੇ ਜਸਵੀਰ ਸਿੰਘ ਹੋਣੀ ਆ, ਆਪਣੀ ਜਲੰਧਰ ਬਹਿੰਦੇ ਆ, ਉਹਨਾਂ ਨਾਲ ਘੱਟੋ ਘੱਟ ਚਾਰ ਪੰਜ ਵਾਰੀ ਗੱਲ ਹੋ ਚੁੱਕੀ ਆ। ਮਾਨਯੋਗ EO ਸਾਹਿਬ ਨਾਲ ਸਾਡੀ ਕਈ ਵਾਰੀ ਗੱਲ ਹੋ ਚੁੱਕੀ ਆ, ਪਰ ਉਹ ਆਪਣੀ ਜਗ੍ਹਾ ਸਹੀ ਆ, ਉਹ ਗਲਤ ਨਹੀਂ, ਕਿਉਂਕਿ ਸੈਂਟਰ ਗਵਰਨਮੈਂਟ ਨੇ ਇਹਦੇ 80% ਜਿਹੜੇ ਫੰਡਸ ਆ, ਇਹ ਸੈਂਟਰ ਗਵਰਨਮੈਂਟ ਨੇ ਪਾਣੇ ਹੁੰਦੇ ਆ। ਸੈਂਟਰ ਗਵਰਨਮੈਂਟ ਨੇ ਹਾਲੇ ਤੱਕ ਕੋਈ ਫੰਡਸ ਜਿਹੜਾ ਵਾ ਇਸ ਖਾਤੇ ਨਹੀਂ ਪਾਇਆ ਵੀ ਆ ਚਲੋ ਜ਼ਿਆਦਾ ਨਹੀਂ, ਜੇ ਮੈਂ ਚਾਹੁੰਦਾ ਤੇ 100-150 ਪਰਿਵਾਰ ਇੱਥੇ ਇਕੱਠੇ ਕਰ ਸਕਦਾ ਸੀ। ਨਕੋਦਰ ਵਿੱਚ 300 ਐਪਲੀਕੇਸ਼ਨ ਜਿਹੜੀ ਅਪਰੂਵ ਹੋ ਚੁੱਕੀਆਂ, 300 ਦੇ ਵਿੱਚੋਂ ਪਿਛਲੇ 1 ਸਾਲ ਤੋਂ ਕਿਸੇ ਨੂੰ ਵੀ 1 ਰੁਪਈਆ ਨਹੀਂ ਮਿਲਿਆ ਵੀ ਅਗਲੇ ਆਪਣੇ ਰਿਪੇਅਰ ਕਰਾਉਣ, ਆਪਣੇ ਲੈਂਟਰ ਵਾਲੇ ਮਕਾਨ ਚੱਲ ਜਾਣ। ਇਹ ਲੋਕ ਇੰਨੇ ਦੁਖੀ ਆ ਜੀ। ਤੁਹਾਨੂੰ ਜਦੋਂ ਅਸੀਂ ਜਾਂਦੇ ਇਹਨਾਂ ਦੇ ਘਰਾਂ ਦੇ ਵਿੱਚ, ਅਸੀਂ ਦੇਖੀਦਾ ਕੋਈ ਤਰਪਾਲ ਪਾ ਕੇ ਬੈਠਾ, ਕੋਈ ਘਰਾਂ ਤੋਂ ਬਾਹਰ ਬੈਠਾ, ਕਿਸੇ ਦੇ ਬਾਲੇ ਟੁੱਟੇ ਆ। ਯਾਨੀ ਕਿ ਜੇ ਕੋਈ ਰਿਪੇਅਰ ਕਰਾਉਂਦਾ ਆਪਣਾ ਮਕਾਨ ਵੀ, ਉਹ ਪੈਸੇ ਜੇ ਰਿਪੇਅਰ ਕਰਾ ਰਹੇ ਆ, ਉਹ ਮੁੜ ਕੇ ਉਹਨਾਂ ਦੇ ਪੈਸੇ ਨਹੀਂ ਮਿਲਣੇ। ਬੰਦਾ ਕਰੂਗੀ ਦੱਸੋ? ਇਹ ਹਾਲਾਤ ਬਣ ਚੁੱਕੇ ਆ ਜੀ।
ਅਭੀ ਕਿੱਥੇ ਜਾਈਏ?
ਤੇ ਸਰ, ਕਿੰਨੇ ਕੁ ਪਰਿਵਾਰ ਹੈ ਜੀ?
300 ਫੈਮਲੀਆਂ ਜੀ ਨਕੋਦਰ ਦੀ, ਜਿਹਨਾਂ ਦਾ ਨਗਰ ਕੌਂਸਲ ਨਕੋਦਰ ਵੱਲੋਂ ਸਾਰੀ ਅਪਰੂਵਲ ਮਿਲ ਚੁੱਕੀ ਆ, ਜੀਓ ਟੈਗਿੰਗ ਹੋ ਚੁੱਕੀ ਆ, ਯਾਨੀ ਕਿ ਜਿਹੜਾ ਕੰਮ ਕਰਨ ਵਾਲਾ ਸੀਗਾ ਉਹ ਸਾਰਾ ਹੋ ਚੁੱਕਾ। ਪਰ ਪਿਛਲੇ 8-9 ਮਹੀਨਿਆਂ ਤੋਂ ਕਿਸੇ ਦੇ ਖਾਤੇ ਵਿੱਚ, ਸਾਲ ਹੀ ਕਹੂੰਗਾ ਜੀ, ਆ ਸਾਡੀ ਆਂਟੀ ਉਹਨਾਂ 1 ਸਾਲ ਹੋ ਗਿਆ, ਵਿਚਾਰੇ ਦੁਖੀ ਹੋ ਗਏ ਆ।
ਧੱਕੇ ਖਾਂਦਿਆਂ ਨੂੰ
ਸੰਦੀਪ ਜੀ ਕਿੱਥੇ ਆ? ਦੇਖੋ, ਇਹਨਾਂ ਦਾ ਪੁੱਛੋ ਕੀ ਹਾਲਾਤ ਹੈ ਜੀ।
ਸਰ ਜੀ, ਹਾਂਜੀ ਸਰ ਜੀ, ਮੇਰਾ ਨਾਮ ਦਵਿੰਦਰ ਕੁਮਾਰੀ ਆ।
ਨਾਮ ਦੱਸਿਓ ਜੀ ਪਹਿਲਾਂ।
ਸਰ ਜੀ, ਦੱਖਣੀ ਗੇਟ ਨਿਆਈ ਗਲੀ ਤੋਂ ਮੈਂ ਬੋਲਦੀ ਪਈ ਹਾਂ। ਤੇ ਸਰ ਜੀ, ਪਰ ਉੱਥੇ ਸਾਡੇ ਘਰ ਦੀ ਕੰਡੀਸ਼ਨ ਇੰਨੀ ਕੁ ਜ਼ਿਆਦਾ ਖਰਾਬ ਆ, ਛੱਤਾਂ ਨੇ ਇੰਨੀਆਂ ਚੋਈਆਂ, ਸਾਡਾ ਘਰ ਦਾ ਬਹੁਤ ਸਾਰਾ ਸਮਾਨ ਵੀ ਖਰਾਬ ਹੋ ਗਿਆ, ਇਨਵੈਟਰ ਸੜ ਗਿਆ, ਕਈ ਚੀਜ਼ਾਂ ਸਾਡੀਆਂ ਇੱਦਾਂ ਖਰਾਬ ਹੋਈਆਂ ਤੇ ਸਾਨੂੰ ਬਹੁਤ ਦਿੱਕਤ ਆਈ ਆ। ਜੈਨ ਭਾਜੀ ਤੋਂ ਅਸੀਂ ਬਹੁਤ ਵਾਰ ਗਏ ਆ, ਇਹਨਾਂ ਨੂੰ ਕਿਹਾ ਕਿ ਸਰ ਜੀ ਸਾਡਾ ਕੰਮ ਕਰਾ ਦਿਓ, ਸਾਡੀਆਂ ਛੱਤ ਦਾ ਬਾਲਾਂ ਵਾਲਾ ਕੰਮ ਕਰਾਓ ਸਾਡਾ। ਤੇ ਭਾਜੀ ਹੁਣੀ ਕਹਿੰਦੇ ਕਿ ਸਾਨੂੰ ਅੱਗਿਓਂ ਕੁਛ ਮਿਲੂਗਾ ਤੇ ਫੇਰ ਹੀ ਪਤਾ ਲੱਗੂਗਾ। ਤੇ ਇਹਨਾਂ ਨੇ ਤਾਂ ਸਾਡੀ ਬਹੁਤ ਹੈਲਪ ਕੀਤੀ, ਜਿੰਨਾ ਇਹ ਕਰ ਸਕਦੇ ਆ ਕਾਫੀ ਹੈਲਪ ਕੀਤੀ ਆ, ਪਰ ਸਰਕਾਰ ਸਾਡੇ ਬਾਰੇ ਵੀ ਸੋਚੇ, ਉਹਨਾਂ ਨੂੰ ਵੀ ਚਾਹੀਦਾ ਕਿ ਕੁਛ ਸਾਡੇ ਬਾਰੇ ਸੋਚਣ।
ਤੁਸੀਂ ਆ ਯਕੀਨ ਕਰੋ ਆ।
ਸਾਡੇ
ਸਰਕਾਰ ਵੱਲੋਂ ਕੁਛ ਨਹੀਂ ਆਇਆ ਜੀ ਤੁਹਾਨੂੰ?
ਕੁਛ ਵੀ ਨਹੀਂ।
ਨਹੀਂ ਜੀ, ਹਜੇ ਸਾਨੂੰ ਨਹੀਂ ਕੁਛ ਵੀ ਮਿਲਿਆ ਸਰਕਾਰ ਵੱਲੋਂ।
ਜਿਹੜਾ ਕਹੋਗਾ ਤਾਂ ਉਹ ਤਾਂ ਕਹਿ ਰਹੇ ਜੀ ਇੱਥੇ ਬਹੁਤ ਕੁਝ ਵੰਡ ਦਿੱਤਾ।
ਨਹੀਂ ਨਹੀਂ, ਪੱਤਰਕਾਰ ਸਾਹਿਬ, ਪ੍ਰਧਾਨ ਮੰਤਰੀ ਆਵਾਸੀय ਯੋਜਨਾ ਵਿੱਚ ਇਹਨਾਂ ਨੇ ਅਪਲਾਈ ਕੀਤਾ ਹੋਇਆ ਵਾ, ਉਹ ਫਾਈਲਾਂ ਗਈਆਂ, ਉਹ ਉਹਦੀ ਗੱਲ ਕਰਦੇ ਆ।
ਹਾਂਜੀ, ਸਾਲ ਹੋ ਗਿਆ ਸਾਨੂੰ ਅਪਲਾਈ ਕੀਤੀ ਨੂੰ, ਹੋਇਆ ਸਾਲ ਹੋ ਗਿਆ ਵਾ, ਹਜੇ ਕੋਈ ਸਾਡਾ।
ਆ ਸਾਡੇ ਭਾਬੀ ਹੁਣੀ ਖੜੇ ਆ, ਇਹਨਾਂ ਦਾ ਹਸਬੰਡ ਹੈਂਡੀਕੈਪਟ ਆ ਜੀ, 70% ਹੈਂਡੀਕੈਪਟ ਆ। ਇਹ ਵਿਚਾਰਿਆਂ ਨੇ ਮੈਨੂੰ ਪਤਾ ਕਿੱਦਾਂ ਟਾਈਮ ਪਾਸ ਕੀਤਾ। ਆਹ ਹਾਲਾਤ ਬਣ ਚੁੱਕੇ ਇਹਨਾਂ ਦੇ ਜੀ, ਲੋਕਾਂ ਦੇ, ਨਕੋਦਰ ਦੇ ਵਿੱਚ ਖਾਸ ਕਰਕੇ ਮੈਂ ਕਹੂੰਗਾ ਮੈਂ।
ਨਹੀਂ, ਫਿਰ ਚਾਅ ਚੜਿਆ ਇਹਨਾਂ ਨੂੰ ਪਹਿਲਾਂ ਫਾਈਲਾਂ ਬਣਾਉਣ ਦਾ, ਜਦੋਂ ਪੈਸੇ ਨਹੀਂ ਦੇਣੇ ਤਾਂ।
ਸਰ, ਜਿਹੜੀ ਪ੍ਰਧਾਨ
ਜਿਨ੍ਹਾਂ ਦਾ ਕੰਮ ਕਰਨ ਵਾਲਾ ਕੋਈ ਹੈ ਨਹੀਂ, ਮੰਜੇ ਤੇ ਪਏ
ਇੰਨੇ ਗੇੜੇ ਮਾਰਨੇ, ਦਿਹਾੜੀਆਂ ਤੋੜਨੀਆਂ, ਬੰਦਾ ਜਾਂਦਾ ਭੱਜਦਾ, ਮੈਂ ਕਿਹਾ ਚਲੋ ਕੋਈ ਹੱਲ ਹੋ ਜਾਂਦਾ
ਤੁਸੀਂ ਮੰਨਣਾ ਨਹੀਂ, ਫਾਈਲ ਕੰਪਲੀਟ ਕਰਾਉਣ ਨੂੰ 1.5 ਤੋਂ 2 ਮਹੀਨੇ ਲੱਗਦੇ ਜੀ ਫਾਈਲ ਕੰਪਲੀਟ ਕਰਾਉਣ ਨੂੰ, ਔਰ ਪੈਸੇ ਵੀ ਲੱਗਦੇ ਆ, ਭਾਵੇਂ ਲੱਗਣ 2000, ਭਾਵੇਂ ਲੱਗਣ 3000। ਸਹੀ ਜੈਨੂਅਨ ਕੰਮ ਆ ਇਹਨਾਂ ਦਾ ਜੀ। ਜੈਨੂਅਨ ਕੰਮ ਵਿੱਚ ਵੀ ਇੱਕ ਸਾਲ ਲੱਗ ਜਾਵੇ, ਲੋਕ ਕਿੱਥੇ ਜਾਣਗੇ? ਦੇਖੋ ਜੀ, ਆਹ 12 14 ਪਰਿਵਾਰ ਖੜੇ ਆ। ਜੇ ਮੈਂ ਚਾਹਾਂ ਤਾਂ ਮੈਂ 200 ਪਰਿਵਾਰ ਵੀ ਇਕੱਠੇ ਕਰ ਸਕਦਾ, ਪਰ ਮੈਂ ਚਾਹੁੰਦਾ ਨਹੀਂ ਵੀ ਇਹ ਜ਼ਿਆਦਾ ਇਹਨੂੰ ਖਲੇਰਾ ਪਾਈਏ। ਹਾਲਾਤ ਬਹੁਤ ਮਾੜੇ। ਮੈਂ ਕੇਂਦਰ ਸਰਕਾਰ ਨੂੰ ਵੀ ਮੰਗ ਕਰਦਾ ਵੀ ਤੁਸੀਂ ਇੰਨੇ ਨੇ ਗੱਲਾਂ ਦਾਅਵੇ ਕਰਦੇ ਆ ਵੱਡੇ ਵੱਡੇ, ਪਰ ਸਾਡੇ ਨਕੋਦਰ ਵਿੱਚ ਤੁਸੀਂ 300 ਫਾਈਲਾਂ ਜਿਹੜੀਆਂ ਸਾਡੀਆਂ ਪੈਂਡਿੰਗ ਪਈਆਂ, ਕਿਉਂ ਪਈਆਂ? ਕਾਰਨ ਦੱਸਿਆ ਜਾਵੇ ਕਿਉਂ ਪਈਆਂ ਇਹ, ਕਿਉਂ ਨਹੀਂ ਲੋਕਾਂ ਦੇ ਪੈਸੇ ਖਾਤੇ ਪੈ ਰਹੇ?
ਕਲਾਕਾਰਾਂ ਨੇ। ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਸਰਕਾਰ ਸਾਡੇ ਵੱਲ ਸੋਚੇ ਨਾ ਕੁਛ। ਕਲਾਕਾਰ ਦੀ ਮਦਦ ਕਿੰਨੇ ਕਲਾਕਾਰਾਂ ਨੇ ਮਦਦ ਕੀਤੀ ਉਹਨਾਂ ਦੀ, ਤੇ ਸਾਡੀ ਕਿੰਨੇ ਕੀਤੀ? ਸਾਡੀ ਸਰਕਾਰ ਸਾਡੀ ਸੁਣਦੀ ਨਹੀਂ।
ਛੱਤਾਂ ਦੇ ਥੱਲੇ ਕਦੀ ਬਾਲਟੀਆਂ ਰੱਖਦੇ ਪਏ, ਕਦੀ ਸੀਮੈਂਟ ਲਾਉਂਦੇ ਪਏ, ਕਦੀ ਕੁਛ ਕਰਦੇ ਪਏ। LCD ਦੇ ਬਚਾਅ ਹੋ ਗਿਆ ਸਾਡਾ, LCD ਸੜ ਜਾਂਦੀ ਜੇ ਨਾ ਦੇਖਦੇ ਨਾ ਪਾਣੀ ਦਾ, LCD ਸਾਡੀ ਗਈ ਸੀ ਨਵੀਂ ਲਵਾਈ।
ਇੱਥੋਂ ਤੱਕ ਕਿ ਘਰ ਦੇ ਕੱਪੜੇ ਤੱਕ ਖਰਾਬ ਹੋ ਗਏ, ਬੈੱਡਾਂ 'ਚ ਪਏ ਹੋਏ ਕੱਪੜੇ ਵੀ ਸਾਰੇ ਗਿੱਲੇ ਹੋ ਗਏ, ਬੈੱਡ ਸਾਰੇ ਖਰਾਬ ਹੋ ਗਏ, ਫੁੱਲ ਗਏ ਆ।
ਉਹੀ ਕਿਹਾ, 50-50 ਹਜ਼ਾਰ ਚੀਜ਼ਾਂ ਪਰ ਨੁਕਸਾਨ ਹੋ ਜਾ ਕੌਣ ਹੈ? ਉਹੀ ਕਿਹਾ,
ਇੰਨੀ ਕੰਡੀਸ਼ਨ
ਮੈਂ ਤਾਂ ਇਹੀ ਉਮੀਦ ਰੱਖਦਾ ਜੀ, ਇਹ ਸਾਰਿਆਂ ਵੱਲੋਂ ਸਰਕਾਰ ਸੁਣੇ, ਕੇਂਦਰ ਸਰਕਾਰ ਵੀ ਸੁਣੇ, ਪੰਜਾਬ ਸਰਕਾਰ ਵੀ ਸੁਣੇ। ਮੈਂ ਖਾਸ ਕਰਕੇ ਡੀ ਸਾਹਿਬ ਨੂੰ ਕਹੂੰਗਾ, ਡੀ ਸਾਹਿਬ ਤੁਸੀਂ ਕੁਰਸੀ 'ਤੇ ਬੈਠੇ ਹੋ, ਆ ਕੇ ਲੋਕਾਂ ਦੇ ਘਰ ਦੇਖੋ ਕੀ ਹਾਲਾਤ ਬਣੇ ਪਏ ਆ। ਆਹ ਝਾਈ ਵਿਚਾਰੀ ਆਪਣੀ ਕੁੜੀ ਕੋਲ ਰਹਿ ਰਹੀ ਪਿਛਲੇ 1.5 ਮਹੀਨਿਆਂ ਤੋਂ, ਮਕਾਨ ਡਿੱਗ ਚੁੱਕਾ, ਕਿੱਥੇ ਜਾਵੇ ਵਿਚਾਰੀ ਦੱਸੋ ਗਰੀਬਣੀ।
ਇੰਨਾ ਸ਼ੁਕਰ ਹੈ ਜਾਨ ਬਚ ਗਈ ਵੀ ਘਰੋਂ ਬਾਹਰ ਸੀ।
ਕੰਧਾਂ ਵਿੱਚ ਸਾਰੀਆਂ ਸਾਡੇ ਇੰਨੀਆਂ ਕੁ ਤਰੇੜਾਂ ਆਈਆਂ ਹੋਈਆਂ,
ਬਹੁਤ ਨੁਕਸਾਨ ਹੋਇਆ ਐਤਕੀ ਸਾਰਿਆਂ ਨੂੰ।
ਸਰ, ਜੇਕਰ ਕੋਈ ਸਮੱਸਿਆ ਦਾ ਹੱਲ ਨਹੀਂ ਆਉਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਰਿਵਾਰ ਇਕੱਠੇ ਹੋਏ ਆ, ਕੋਈ ਐਕਸ਼ਨ ਵੀ ਕੀਤਾ ਜਾ ਸਕਦਾ?
ਜਿੱਦਾਂ ਗਾਡਰਾਂ ਨੇ ਵੀ ਕੰਧਾਂ ਤੋਂ ਛੱਡ ਦਿੱਤਾ ਹੈ।
ਦੇਖੋ ਗੱਲ ਇਹ ਆ, ਮੈਂ ਤਾਂ ਇਹ ਗੱਲ ਕਹੂੰਗਾ, ਹਰ ਗੱਲ ਜਿਹੜੀ ਆ ਉਹ ਐਕਸ਼ਨ ਕਿੱਥੇ ਲੈਣਾ ਆਪਾਂ? ਐਕਸ਼ਨ ਕੇਂਦਰ ਸਰਕਾਰ ਤੇ ਲਈਏ। 300 ਪਰਿਵਾਰ ਨਕੋਦਰ ਦੇ ਛੋਟੀ ਗੱਲ ਨਹੀਂ ਹੈ ਜੀ, ਔਰ ਸਾਰਾ ਕੁਝ ਨਗਰ ਕੌਂਸਲ ਨਕੋਦਰ ਵੱਲੋਂ ਅਪਰੂਵ ਹੋ ਚੁੱਕਾ। ਜੇ ਨਾ ਹੋਇਆ ਹੁੰਦਾ ਫਿਰ ਤਾਂ ਚਲੋ ਗੱਲ ਮੰਨਦੇ ਵੀ। ਹੁਣ ਟੋਟਲ ਜਿਹੜੀ ਗਲਤੀ ਆ, ਸੈਂਟਰ ਸਰਕਾਰ ਜੇ ਪੈਸੇ ਪਾਊਗੀ, 80% ਜਿਹੜੇ ਪੈਸੇ ਆ ਉਹ ਸੈਂਟਰ ਸਰਕਾਰ ਨੂੰ ਦੇਣੇ ਆ। ਚਲੋ ਮੈਂ ਸਿਆਸੀ ਗੱਲ ਨਹੀਂ ਕਰਦਾ ਕਿਉਂਕਿ ਇਹ ਸਿਆਸਤ ਨਹੀਂ ਹੈਗੀ, ਇਹਦੀ ਹਰ ਪਾਰਟੀ ਦੇ ਬੰਦੇ ਹੋ ਸਕਦੇ ਆ। ਮੈਂ ਤਾਂ ਇਹ ਗੱਲ ਕਰਦਾ, ਗਰੀਬਾਂ ਦੇ ਜੇ ਤੁਸੀਂ ਮਜ਼ਾਕ ਕਿਉਂ ਕਰਦੇ ਹੋ? ਜੇ ਤੁਸੀਂ ਪੈਸੇ ਨਹੀਂ ਹਾਲੇ ਤੱਕ ਪਾਉਣੇ ਸੀ, ਗਰੀਬਾਂ ਦੇ ਲਾਰਾ ਝੂਠਾ ਕਿਉਂ ਲਾਇਆ? ਇੱਕ ਇੱਕ ਸਾਲ ਤੋਂ ਲੋਕ ਧੱਕੇ ਖਾ ਰਹੇ, ਕਦੀ SDM office ਜਾ ਰਹੇ ਆ, ਕਦੀ ADC office ਜਾ ਰਹੇ, ਕਦੀ ਨਗਰ ਕੌਂਸਲ ਜਾ ਰਹੇ, ਕਦੀ ਵਿਚਾਰੇ ਸਾਡੇ ਕੋਲ ਆ ਰਹੇ। ਅਸੀਂ ਕੀ ਕਰ ਸਕਦੇ ਦੱਸੋ ਜੀ? ਹੁਣ ਜਿਹੜਾ 2.5 ਲੱਖ ਇਹਨਾਂ ਨੂੰ ਮਿਲਣਾ ਵਾ, ਉਹ 2.5 ਲੱਖ ਦੇ ਵਿੱਚੋਂ 50,000 ਇੱਕ ਵਾਰੀ ਮਿਲਣਾ, 20,000 ਇੱਕ ਵਾਰੀ ਮਿਲਣਾ, 30,000 ਇੱਕ ਵਾਰੀ ਮਿਲਣਾ, ਹਾਲੇ ਤੱਕ ਰੁਪਈਆ ਨਹੀਂ ਮਿਲਿਆ ਜੀ। ਇਹ ਕਿੱਥੋਂ ਜੇ ਵਿਚਾਰੇ ਜਾਣ ਦੱਸੋ ਜੀ?
ਸਰ, ਨਕੋਦਰ ਸ਼ਹਿਰ ਦੇ ਵਿੱਚ ਤਕਰੀਬਨ ਹਰ ਇੱਕ ਸ਼ਹਿਰ 'ਚ ਅਲੱਗ-ਅਲੱਗ ਪਾਰਟੀਆਂ ਔਰ ਅਲੱਗ-ਅਲੱਗ ਲੀਡਰ ਹੁੰਦੇ ਆ।
ਮਿਸਤਰੀਆਂ ਨੇ ਤਾਂ ਇੱਕ ਵਾਰੀ ਲਾ ਲੈਣੇ।
ਤੁਸੀਂ ਆਵਾਜ਼ ਚੁੱਕੀ ਹੈ, ਨਕੋਦਰ ਵਿੱਚ BJP ਦੇ ਵੀ ਲੀਡਰ ਹੋਣਗੇ, ਬੜੇ ਵੱਡੇ ਦਾਅਵੇ ਕਰਦੇ ਆ, ਪਰ ਉਹ ਕਿਉਂ ਮੰਨੀਏ ਕਿ ਉਹਨਾਂ ਵੱਲੋਂ ਆਪਣੇ ਵਰਕਰਾਂ ਦੀ ਬਾਂਹ ਕਿਉਂ ਨਹੀਂ ਫੜੀ ਜਾਂਦੀ?
ਹਰਦੀਪ ਜੀ, ਮੈਂ ਚਲੋ ਪੋਲੀਟਿਕਸ ਨਹੀਂ ਕਰਦਾ, ਮੇਰੀ ਇੱਕ ਨੇਚਰ ਆ। ਜੇ ਮੈਂ ਅੱਜ ਕਾਂਗਰਸ ਦਾ ਪ੍ਰਧਾਨ ਆ ਨਾ, ਤਾਂ ਮੈਂ ਜ਼ਮੀਨ 'ਤੇ ਆ, ਮੈਂ ਲੋਕਾਂ ਦੇ ਘਰ ਦੇਖੇ ਆ, ਮੈਨੂੰ ਰੋਣਾ ਆਉਂਦਾ।
ਆ ਵੇਖ ਕੇ।
ਤੇ ਸਰ, ਉਹੀ ਦੁੱਖ ਦੀ ਗੱਲ ਤਾਂ ਇਹ ਹੈ ਕਿ ਸਰ ਫਿਰ ਆਪਣੇ ਵਰਕਰਾਂ ਦੀ ਉਹ ਬਾਂਹ ਕਿਉਂ ਨਹੀਂ ਫੜ ਰਹੇ? ਹੋਰ ਬਹੁਤ ਪਰਿਵਾਰ ਹੋਣ।
ਇਹ ਸਵਾਲ ਜਿਹੜੇ ਤੁਹਾਨੂੰ ਸਾਦੇ ਆ, ਕਾਨਫਰੰਸ ਕਰਦੇ ਆ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰਿਓ, ਮੈਂ ਦੋਸ਼ ਨਹੀਂ ਕਿਸੇ ਨੂੰ ਦਿੰਦਾ। ਮੈਂ ਤਾਂ ਇਹ ਕਹਿ ਰਿਹਾ ਵਾਂ, ਇਹ 12-14 ਪਰਿਵਾਰ ਤੁਸੀਂ ਮੈਂ ਇੱਥੇ ਤੁਹਾਡੇ ਸਾਹਮਣੇ ਲਿਆਤੇ ਆ, ਲਿਆਉਣ ਨੂੰ ਮੈਂ 100 ਵੀ ਲਿਆ ਸਕਦਾ। ਮੈਂ ਤੁਹਾਨੂੰ ਫੇਰ ਉਹੀ ਗੱਲ ਕਰਦਾ, ਹਾਲਾਤ ਇਹ ਆ ਵੀ ਕੋਈ ਵੀ ਬੰਦਾ ਇਸ ਗੱਲ ਨੂੰ ਜੇ ਚੁੱਕਦਾ ਵਾ, ਮੈਂ ਉਹਦੇ ਨਾਲ ਆ। ਇਹਨਾਂ ਦੇ ਖਾਤਿਆਂ 'ਚ ਪੈਸੇ ਪੈਣੇ, ਕੰਮ ਸ਼ੁਰੂ ਕਰਾਉਣ। ਇਹ ਕੰਮ ਆਪ ਵੀ ਸ਼ੁਰੂ ਨਹੀਂ ਕਰਾ ਸਕਦੇ। ਇਹ ਵਿਚਾਰੇ ਕਿਤੇ ਉਧਾਰੇ ਪੈਸੇ ਫੜ ਕੇ ਜੇ ਕੰਮ ਸ਼ੁਰੂ ਕਰ ਦੇਣ ਤੇ ਉਹਨਾਂ ਨੇ ਕਹਿਣਾ ਤੁਸੀਂ ਤਾਂ ਕੰਮ ਕਰਾ ਲਿਆ। ਇੱਦਾਂ ਦੇ ਪਰਿਵਾਰ ਵੀ ਹੈਗੇ ਜਿਹੜੇ 6-6 ਮਹੀਨੇ, ਸਾਲ-ਸਾਲ ਵੇਟ ਕਰਦੇ ਰਹੇ ਆ, ਉਹ ਵਿਚਾਰਿਆਂ ਨੇ ਹਾਰ ਕੇ ਵਿਆਜੂ ਪੈਸੇ ਚੱਕ ਕੇ ਆਪਣੇ ਲੈਂਟਰ ਪਵਾ ਲਏ ਆ। ਇਹ ਵੀ ਹਾਲਾਤ ਹੈਗੇ ਨਕੋਦਰ ਦੇ।
ਹੁਣ ਸਟੋਰ ਦੀ ਦੋ ਹੀ ਛੱਤਾਂ ਡਿੱਗ ਪਈਆਂ।
ਹੋਰ ਸਰ ਕੁਛ ਕੋਈ ਆਪਣੀ ਆਵਾਜ਼ ਚੁੱਕਣ?
ਮੈਂ ਜੀ ਇਹੀ ਕਹੂੰਗਾ ਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਇਹ ਸਿਆਸਤ ਕੋਈ ਨਹੀਂ, ਘੱਟੋ ਘੱਟ ਤੁਸੀਂ ਆਪਣਾ ਜਿਹੜੇ ਇਹਨਾਂ ਦੀ ਆਵਾਜ਼ ਸੁਣੋ, ਆਵਾਜ਼ ਸੁਣ ਕੇ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਓ, ਇਹਨਾਂ ਦੇ ਪੈਸੇ ਪੈਣ, ਵਿਚਾਰੇ ਕੰਮ ਸ਼ੁਰੂ ਕਰਾ ਸਕਣ। 2.5 ਲੱਖ 'ਚ ਕਿਤੇ ਮਕਾਨ ਬਣਦਾ ਜੀ? 2.5 ਲੱਖ ਇਹਨਾਂ ਨੇ ਸਾਲ 'ਚ ਦੇਣਾ। ਇਹ ਮਜ਼ਾਕ ਨਾ ਕਰੋ, ਗਰੀਬਾਂ ਨਾਲ ਮਜ਼ਾਕ ਨਾ ਕਰੋ। ਜਿਹੜੇ ਪੈਸੇ ਦੇਣੇ ਉਹ ਛੇਤੀ ਦਿਓ, ਵਿਚਾਰੇ ਆਪਣੀ ਰਿਪੇਅਰ ਤਾਂ ਕਰਾ ਲੈਣ ਘੱਟੋ ਘੱਟ, ਲੈਂਟਰ ਤਾਂ ਪਾ ਲੈਣ ਘੱਟੋ ਘੱਟ।
ਉਹ ਵੀ ਕਹਿੰਦੇ ਨੀਂਹ ਰੱਖਣ ਤੋਂ ਪਹਿਲਾਂ ਤੁਹਾਨੂੰ ਪੈਸੇ ਲਾਣੇ ਪੈਣੇ। ਚਲੋ ਬੰਦਾ ਮਜਬੂਰੀ ਚੱਕ ਚਕਾ ਕੇ ਲਾ ਵੀ ਲਵੇ ਕੁਛ ਹਾਲਾ ਤੁਹਾਨੂੰ ਪਤਾ।
ਐਡਾ ਵੱਡਾ ਹਰਦੀਪ ਜੀ ਨੇ ਪੱਥਰ ਲਾ ਦੇਣਾ ਬਾਹਰ ਆ ਕੇ, ਐਡਾ ਵੱਡਾ ਪੱਥਰ ਲਾਣਾ ਘੱਟੋ ਘੱਟ 3 ਫੁੱਟ ਬਾਏ 3 ਫੁੱਟ ਦਾ, ਉਹ ਲਾ ਲੈਣ ਭਰਾਵਾ ਆ ਕੇ ਜਿਹੜਾ ਲਾਉਣਾ, ਲੋਕਾਂ ਨੂੰ ਦੇਣ ਤਾਂ ਸਹੀ ਕੁਝ।
ਅੱਗੋਂ ਕੁਛ ਨਜ਼ਰ ਤਾਂ ਆਵੇ ਸਾਨੂੰ। ਉਹੀ ਕਿਹਾ।
ਸਾਡੇ ਪੈਸੇ, ਲੋਕਾਂ ਦੇ ਪੈਸੇ, ਟੈਕਸਾਂ ਦੇ ਪੈਸੇ ਆ, ਕਿਹੜਾ ਜੇਬ ਚੋਂ ਕਿਸੇ ਨੇ ਦੇਣੇ ਆ? ਲੋਕਾਂ ਦੇ ਟੈਕਸਾਂ ਦੇ ਪੈਸੇ ਦੇਣੇ, ਕਿਸੇ ਨੇ ਫਰੀ ਨਹੀਂ ਦੇਣੇ। ਸਾਡੇ ਤੁਹਾਡੇ ਟੈਕਸਾਂ ਦੇ ਪੈਸੇ, ਇਹਨਾਂ ਦੇ ਟੈਕਸਾਂ ਦੇ ਪੈਸੇ ਆ ਜਿਹੜੇ ਇਹਨਾਂ ਨੂੰ ਦੇਣੇ ਆ। ਔਰ ਇਹ ਸਕੀਮਾਂ ਬਣੀਆਂ ਵਾ, ਇਹ ਸਕੀਮਾਂ ਇਸੇ ਕਰਕੇ ਬਣੀਆਂ ਲੋਕਾਂ ਨੂੰ ਲਾਭ ਦਈਏ ਉਹਦਾ। ਜੇ ਆਪਾਂ ਸਾਲ ਸਾਲ ਡੇਢ ਸਾਲ ਲਾਭ ਨਹੀਂ ਦਿੱਤਾ ਲੋਕਾਂ ਨੂੰ ਤਾਂ ਉਹਦਾ ਫਾਇਦਾ ਕੀ ਆ? ਦੇਖੋ, ਇਹ ਸਾਡਾ ਸੰਦੀਪ ਭਰਾ ਵਾ ਨਕੋਦਰੋਂ, ਇਹਦਾ ਮੇਰਾ ਖਿਆਲ ਅੱਧੇ ਕੁ ਪੌਣੇ ਮਰਲੇ 'ਚ ਘਰ ਆ ਜੀ। ਇਹ 70% ਹੈਂਡੀਕੈਪ ਦਾ, ਸਾਰੇ ਲੱਤ ਵੀ ਦੂਸਰੀ ਲੱਕੜ ਦੀ ਲੱਗੀ ਆ। ਇਹ ਵਿਚਾਰੇ ਨੇ 1 ਸਾਲ ਹੋ ਗਿਆ ਧੱਕੇ ਖਾਂਦੇ ਨੂੰ ਉਹਨੂੰ ਵੀ ਸਾਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆ ਜਾਣ ਤੇ ਅਸੀਂ ਆਪਣਾ ਲੈਂਟਰ ਪਾ ਸਕੀਏ। ਇਹਨਾਂ ਦਾ ਪੂਰਾ ਘਰ ਜਿਹੜਾ ਵਾ, ਬਾਲੇ ਪੂਰੇ ਲਿਫ ਚੁੱਕੇ ਆ ਜੀ, ਤਰਪਾਲ ਪਾ ਕੇ ਬੈਠੇ ਘਰ 'ਚ ਆਪਣੇ। ਜੇ ਅੱਜ ਵੀ ਮੀਂਹ ਆਉਂਦਾ 10 ਮਿੰਟ ਵਾਸਤੇ ਤੇ ਬਾਹਰ ਮੀਂਹ ਘੱਟ ਆ ਤੇ ਇਹਨਾਂ ਦੇ ਘਰ ਜ਼ਿਆਦਾ ਪੈਂਦਾ। ਇਹ ਹਾਲਾਤ ਆ।